ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਹੋਈ ਹੈ ਕ੍ਰਾਈਮ ਦੇ ਅਗੇਂਸਟ। ਉਹ ਸਪੈਸ਼ਲੀ ਜਿਹੜੀ ਸਨੈਚਿੰਗ ਹੈ ਜਾਂ ਅਹ, ਜਿਹੜੀ ਰੋਬਰੀ ਹੈ, ਉਹਨੂੰ ਬੜੀ ਪ੍ਰਾਇੋਰਟੀ ਦਿੱਤੀ ਜਾਂਦੀ ਹੈ। ਇਹਦੇ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇੱਕ ਅਸੀਂ ਗਿਆਰਾਂ ਮੈਂਬਰ ਰੋਬਰ ਓਬਲੀਕ ਸਨੈਚਰ ਦਾ ਗੈਂਗ ਫੜਿਆ ਔਰ ਉਹਦੇ ਤੋਂ ਸਾਡੀਆਂ ਤਕਰੀਬਨ ਤੀਹ ਵਾਰਦਾਤਾਂ ਜਿਹੜੀਆਂ ਉਹ ਟ੍ਰੇਸ ਹੋਈਆਂ। ਇਹ ਜਿਹੜਾ ਗਿਆਰਾਂ ਮੈਂਬਰ ਗੈਂਗ ਹੈਗਾ, ਸਾਰੇ ਯੰਗਸਟਰਸ ਨੇ ਔਰ ਬਾਰ-ਬਾਰ ਰਿਪੀਟਰ ਨੇ। ਇਹਦਾ ਕਿੰਗ ਪਿਨ ਹੈਗਾ ਮਨਵੀਰ ਬਾਵਾ, ਜੋ ਕਿ ਗੁਰੂ ਨਾਨਕਪੁਰੇ ਦਾ ਰਹਿਣ ਵਾਲਾ, ਇੱਕੀ ਸਾਲ ਉਮਰ ਹੈ ਇਹਦੀ। ਇਹਦੇ ਇਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਅਸੀਂ ਦਰਜ ਕਰਤਾ, ਜਿੱਥੇ ਅਰੈਸਟ ਹੋਏ ਨੇ ਗੇਟ ਹਕੀਮਾ, ਇਹਦੇ ਚ ਰਣਜੀਤ ਐਵਨਿਊ ਪੁਲਿਸ ਨੇ ਵੀ ਬੜਾ ਅੱਛਾ ਕੰਮ ਕੀਤਾ। ਸੋ ਦੋਨੋਂ ਜਿਹੜੀ ਪੁਲਿਸ ਰਣਜੀਤ ਐਵਨਿਊ ਥਾਣੇ ਦੀ ਤੇ ਗੇਟ ਹਕੀਮਾ ਤੇ ਉਹਨਾਂ ਦੇ ਆਫੀਸਰ ਐਸਐਚਓ ਨੀਰਜ ਰਣਜੀਤ ਐਵਨਿਊ, ਸਤਨਾਮ ਸਾਡੇ ਐਸਐਚਓ ਗੇਟ ਹਕੀਮਾ, ਏਸੀਪੀ ਸੁਰਿੰਦਰ ਔਰ ਨਾਲ ਮੈਡਮ ਦਰਪਨ ਏਡੀਸੀਪੀ ਵਨ, ਉਹਨਾਂ ਨੇ ਵੀ ਸਾਰਿਆਂ ਨੇ ਬੜਾ ਅੱਛਾ ਟੀਮ ਨੇ ਇਹ ਸਾਰੀ ਅਹ, ਜਿਹੜੀ ਇਨਵੈਸਟੀਗੇਸ਼ਨ ਕਰਕੇ ਸਾਰਾ ਗੈਂਗ ਜਿਹੜਾ ਅਰੈਸਟ ਕੀਤਾ ਹੈ। ਇਹਨਾਂ ਦੇ ਕਬਜ਼ੇ ਦੇ ਵਿੱਚੋਂ ਤੇਈ ਮੋਬਾਈਲ ਹੁਣ ਤੱਕ ਮਿਲ ਚੁੱਕੇ ਆ, ਤਿੰਨ ਦਾਤ ਨੇ ਜਿਹੜੇ ਅਹ, ਖੋਹਣ ਵਾਸਤੇ ਯੂਜ਼ ਕਰਦੇ ਆ, ਕਿਰਪਾਨ ਹੈ, ਬੇਸਬਾਲ ਬੈਟ ਹੈ ਤੇ ਲੋਹੇ ਦੇ ਰੋਡ ਨੇ ਤੇ ਪੰਜ ਮੋਟਰਸਾਈਕਲ ਹੁਣ ਤੱਕ ਬਰਾਮਦ ਹੋ ਚੁੱਕੇ ਹੈ। ਔਰ ਇਹਦੇ 'ਚ ਜਿਹੜੀ ਇਹ ਅਹ, ਲੋਕਾਂ ਨੂੰ ਟਾਰਗੇਟ ਕਰਦੇ ਸੀ, ਉਹਦੇ 'ਚ ਹੈਗਾ ਕਿ ਜਿਹੜੇ ਵੈਂਡਰਸ ਨੇ, ਜਿਵੇਂ ਜ਼ੋਮੈਟੋ ਵਗੈਰਾ ਦੇ ਜਿਹੜੇ ਅਹ, ਅਹ, ਪਿੱਛੇ ਇਹਨਾਂ ਨੇ ਖੋਹ ਕੀਤੀ ਸੀ ਰਣਜੀਤ ਐਵਨਿਊ ਦੇ ਵਿੱਚ, ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਕੇਸ, ਮੋਟਰਸਾਈਕਲ ਵੀ ਲੈ ਗਏ ਸੀ, ਉਹ ਵੀ ਅਸੀਂ ਬਰਾਮਦ ਕੀਤਾ। ਡਿਲੀਵਰੀ ਏਜੰਟਸ ਨੂੰ ਜਾਂ ਰਾਤ ਦੇ ਟਾਈਮ ਤੇ ਜਿਹੜੇ ਟੂ ਵੀਲਰ ਵਾਲਿਆਂ ਨੂੰ ਜਾਂ ਰੇਲਵੇ ਟੂਰਿਸਟ ਨੂੰ ਇਹ ਗੈਂਗ ਟਾਰਗੇਟ ਕਰਦਾ ਸੀ। ਔਰ ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਵੀ ਦੋ ਹਜ਼ਾਰ ਇੱਕੀ ਤੋਂ ਹੀ ਇਹਨਾਂ ਦੇ ਖਿਲਾਫ ਮੁਕੱਦਮੇ ਕਾਫੀ ਦਰਜ ਨੇ, ਇੱਕੀ ਦੋ ਹਜ਼ਾਰ ਇੱਕੀ ਦੇ ਵਿੱਚ, ਫਿਰ ਬਾਈ ਦੇ ਵਿੱਚ, ਤੇਈ ਤੇ ਹੁਣ ਚੌਵੀ ਦੇ ਵਿੱਚ। ਤੇ ਜਦੋਂ ਵੀ ਇਹ ਵਾਪਸ ਆਪਣੇ ਆਉਂਦੇ ਨੇ ਬਾਰ-ਬਾਰ ਬੇਲ ਤੇ, ਤੇ ਇਹੀ ਕੰਮ ਕਰਦੇ ਨੇ। ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ। ਔਰ ਜਿਹੜਾ ਇਹਨਾਂ ਦਾ ਤੀਹ ਇਨਸੀਡੈਂਟਸ ਨੇ, ਉਹ ਤਿੰਨ ਮਹੀਨੇ ਦੇ ਵਿੱਚ ਵਿੱਚ ਪਿਛਲੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ, ਚਾਹੇ ਉਹ ਪਿੰਕ ਪਲਾਜ਼ਾ ਹੋਵੇ, ਰਣਜੀਤ ਐਵਨਿਊ, ਇਸਲਾਮਾਬਾਦ, ਛਾਟਾ ਔਰ ਗੁਰੂ ਨਾਨਕਪੁਰਾ, ਪੁਤਲੀ ਘਰ, ਭਗਤਾਂ ਵਾਲਾ, ਦਾਣਾ ਮੰਡੀ, ਤਾਰਾਂ ਵਾਲਾ ਪੁਲ ਵਗੈਰਾ, ਤਨੂਪੁਰ ਕਾਲੇ ਏਰੀਏ 'ਚ ਵੀ ਐਕਟਿਵ ਰਹੇ। ਸੋ ਇਹਦੇ 'ਚ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਸਾਨੂੰ ਮੋਟਰਸਾਈਕਲ ਤੇ ਹੋਰ ਜਿਹੜੀਆਂ ਬਰਾਮਦਗੀਆਂ ਇਹਨਾਂ ਤੋਂ ਲੁੱਟੇ ਹੋਏ ਸਮਾਨ।